Thank you, thank you.
ਆਓ ਇੱਧਰ, ਪੱਕਾ ਸਾਹਿਬ ਕਿੱਥੇ ਹੈ?
ਆਪਣੇ ਪੱਕੇ ਸਾਹਿਬ ਆਓ।
ਪੱਕਾ ਸਾਹਿਬ ਇੱਧਰ ਆਓ।
ਪੱਕਾ ਸਾਹਿਬ ਜੀ।
ਇਹ ਪ੍ਰੋਜੈਕਟ ਸਾਨੂੰ ਤਿੰਨ ਕਾਉਂਸਲਰਸ ਦੀ ਦੇਣ ਹੈ।
ਸੀਨੀਅਰ।
ਤਿੰਨ ਕਾਉਂਸਲਰਸ ਦੀ ਦੇਣ ਹੈ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਆਓ ਜੀ, ਆਓ, ਆਓ, ਆਓ।
ਇਹਨਾਂ ਦੀ ਦੇਣ ਹੈ ਸਾਨੂੰ, ਸ਼ਾਮ ਲਾਲ ਜੀ, ਪੱਕਾ ਸਾਹਿਬ ਤੇ ਬੁੱਟਰ ਸਾਹਿਬ, ਤੇ ਇਹਨਾਂ ਨੇ ਸਾ- ਕਿਹਾ, ਜ਼ੋਰ ਪਾਇਆ ਵੀ ਯਾਰ ਇੱਥੇ ਇਹ ਜਿਹੜਾ ਬਣਾਇਆ ਜਾਵੇ ਸੈਰਗਾਹ।
ਇਸ ਏਰੀਏ ਦੇ ਲੋਕਾਂ ਨੂੰ ਬੜਾ ਫਾਇਦਾ ਹੋਊਗਾ। ਆਓ।
ਪਹਿਲਾਂ ਤਾਂ ਮੈਂ ਇਸ ਏਰੀਏ ਦੇ ਸਾਰੇ ਲੋਕਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਬਹੁਤ ਹੀ ਸੋਹਣਾ ਚੌਵੀ ਕਿੱਲਿਆਂ ਦੇ ਵਿੱਚ ਪਾਰਕ ਬਣਨ ਜਾ ਰਿਹਾ ਹੈ। ਜੋਗਰ ਪਾਰਕ ਦੇ ਬੇਸ ਤੇ ਸਿਮਿਲਰ ਪਾਰਕ ਇਸ ਏਰੀਏ 'ਚ ਤਿਆਰ ਕੀਤਾ ਜਾ ਰਿਹਾ ਤੇ ਇਹ ਇਸ ਚੀਜ਼ ਦਾ ਸ਼੍ਰੇਅ ਮੈਂ ਆਪਣੇ ਕਾਉਂਸਲਰਸ ਦੀ ਟੀਮ ਨੂੰ ਦੇਣਾ ਚਾਹੂੰਗਾ, ਜਿਨ੍ਹਾਂ ਨੇ ਬੜੀ ਮਿਹਨਤ ਦੇ ਨਾਲ ਇਸ ਪ੍ਰੋਜੈਕਟ ਨੂੰ ਸੀਂਚਿਆ, ਪਰੋਇਆ ਤੇ ਸਾਡੇ ਮੂਹਰੇ ਪੇਸ਼ ਕੀਤਾ। ਤੇ ਹੁਣ ਅ, ਬੜੀ ਹੀ ਕੁਇਕ ਐਕਸ਼ਨ ਵੀ ਲਿੱਤਾ ਗਿਆ ਇਸ ਤੇ। ਜੇ ਆਪਾਂ ਪੁਰਾਣੇ ਹਾਊਸ ਦੀ ਮੀਟਿੰਗਸ ਦੇਖੀਏ ਦੇਖੀਏ ਜਾਂ ਫਿਰ ਉਹਨਾਂ ਨੂੰ ਪੜ੍ਹੀਏ, ਤਾਂ ਮੈਨੂੰ ਲੱਗਦਾ ਇੱਕ ਜਾਂ ਦੋ ਮੀਟਿੰਗਸ ਦੇ ਵਿੱਚ ਹੀ ਇਹਨੂੰ ਕਲੀਅਰ ਕਰਕੇ ਅ, ਇਸ ਦੇ ਫੰਡ ਵੀ ਅਲਾਟ ਕਰਾਏ ਗਏ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰੂੰਗਾ ਪੰਜਾਬ ਸਰਕਾਰ ਦਾ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਨੇ ਅੱਧੇ ਬੋਲ ਤੇ ਸਾਨੂੰ ਇਸ ਦੇ ਫੰਡਸ ਪ੍ਰੋਵਾਈਡ ਕੀਤੇ, ਢਾਈ ਕਰੋੜ ਰੁਪਏ ਦਿੱਤਾ ਕਿ ਸਪੈਸ਼ਲੀ ਇਸ ਏਰੀਏ ਦਾ ਸੁਧਾਰ ਹੋਵੇ ਤੇ ਇਸ ਏਰੀਏ ਦੇ ਅ, ਪਾਰਕ ਵਧੀਆ ਤਿਆਰ ਕੀਤੇ ਜਾਣ, ਕਿਉਂਕਿ ਇਸ ਏਰੀਏ ਦੇ ਲੋਕਾਂ ਨੂੰ ਬੜੀ ਦੂਰ ਜੋਗਰ ਪਾਰਕ ਵੱਲ ਜਾਣਾ ਪੈਂਦਾ ਸੀਗਾ। ਹੁਣ ਇਸ ਪਾਰਕ ਦੇ ਬਣਨ ਦੇ ਨਾਲ ਜਾਂ ਇਸ ਜੋਗਿੰਗ ਟਰੈਕ ਦੇ ਬਣਨ ਦੇ ਨਾਲ ਪਹਿਲਾਂ ਤਾਂ ਘੱਟੋ ਘੱਟ ਚਾਰ ਤੋਂ ਪੰਜ ਵਾਰਡ ਜੋ ਨੇ ਉਹ ਅਫੈਕਟ ਹੋਣਗੇ, ਉੱਥੋਂ ਦੇ ਲੋਕਾਂ ਨੂੰ ਬਹੁਤ ਕਰੀਬ ਪਊਗਾ। ਬਾਕੀ ਇਹ ਰਿੰਗ ਰੋਡ ਦੇ ਵੀ ਜਮਾਂ ਨਾਲ ਹੈ ਤੇ ਲਿੰਕਿੰਗ ਰੋਡਸ ਦੇ ਜਮਾਂ ਨਾਲ ਹੈ, ਭਾਗੂ ਰੋਡ ਦੀ ਜਮਾਂ ਐਂਡ ਤੇ ਹੈ ਤੇ ਬਹੁਤ ਹੀ ਪ੍ਰਾਈਮ ਪ੍ਰਾਪਰਟੀ ਹੈ। ਵਾਟਰ ਵਰਕਸ ਦਾ ਪਲਾਂਟ ਸੀਗਾ ਇੱਥੇ ਤੇ ਹੁਣ ਇਹਦੇ ਦੋ ਫਾਇਦੇ ਲਿੱਤੇ ਜਾਣਗੇ। Water works, water supply treatment plant ਦੇ ਨਾਲ ਨਾਲ ਇਹਨੂੰ ਜੋਗਰ ਪਾਰਕ ਦੀ ਤਰ੍ਹਾਂ ਤਿਆਰ ਕੀਤਾ ਜਾਊਗਾ।
ਅੱਜ ਹਾਊਸ ਦੀ ਮੀਟਿੰਗ ਵੀ ਹੋਈ ਸੀ ਤੇ ਉਹਦੇ ਵਿੱਚ ਕੀ?